ਮੈਨੂੰ ਸਟੰਟ ਪਹਿਲਾਂ ਪਿਆ ਹੋਇਆ ਸੀ, ਹੁਣ ਦੁਬਾਰਾ ਸਟੰਟ ਡਾਕਟਰ ਨੇ ਕਹਿ ਦਿੱਤਾ ਸੀ ਪਾਉਣ ਵਾਸਤੇ, ਬਟ ਮੇਰੇ ਮਨ ਨਹੀਂ ਸੀ ਮੰਨਿਆ, ਕਿਉਂਕਿ ਪਹਿਲਾਂ ਵੀ ਮੈਂ ਦੋ ਲੱਖ ਰੁਪਇਆ ਲਾ ਕੇ ਸਟੰਟ ਪਾਇਆ, ਪਰ ਉਹ ਟੈਂਪਰੇਰੀ ਇਲਾਜ ਆ, ਕਿਉਂਕਿ ਨਾੜ ਦੇ ਵਿੱਚੋਂ ਸਾਫ਼ ਤਾਂ ਹੁੰਦਾ ਨਹੀਂ, ਉਹ ਮਨ ਨਹੀਂ ਬਣਿਆ। ਦੁਬਾਰਾ ਡਾਕਟਰ ਨੇ ਕਹਿ ਦਿੱਤਾ ਦੁਬਾਰਾ ਫੇਰ ਕਰਨਾ, ਤਿੰਨ ਦਿਨਾਂ ਬਾਅਦ ਫੇਰ ਆ ਜਿਓ, ਟਾਈਮ ਦੇ ਦਿੱਤਾ ਸੀ। ਬਟ ਮੈਂ ਫਿਰ ਦੁਬਾਰਾ ਇਹਨਾਂ ਕੋਲ ਆ ਕੇ ਕੰਸਲਟ ਕੀਤਾ। ਹੁਣ ਮੈਨੂੰ ਸਵਾ ਕੁ ਮਹੀਨਾ ਹੋ ਗਿਆ। ਅੱਗੇ ਤਾਂ ਮੈਂ ਚੌਂਕ ਤੋਂ ਤੁਰ ਕੇ ਇੱਥੇ ਤੱਕ ਆਉਣਾ ਮੇਰਾ ਔਖਾ ਹੋ ਜਾਂਦਾ ਸੀ, ਪੇਨ ਹੋਣ ਲੱਗ ਪੈਂਦੀ ਚੈਸਟ 'ਚ। ਹਾਂ, ਹੁਣ ਮੈਂ ਅੱਗੇ ਲਾਂਘਾਂ ਮੇਰੀਆਂ ਲੰਬੀਆਂ ਹੁੰਦੀਆਂ ਸੀ, ਮੈਂ ਸਟੈਪ ਛੋਟੇ ਕਰ ਦਿੱਤੇ ਆਪਣੇ ਕਿ ਵੀ ਮੈਂ ਹੌਲੀ ਹੌਲੀ, ਸਿਆਣਿਆਂ ਵਾਲਾ ਕੰਮ ਹੋ ਗਿਆ ਸੀ। ਹੁਣ ਅੱਜ ਮੈਂ ਚੱਲ ਗਿਆ, ਮੈਨੂੰ ਆਪ ਨੂੰ ਲੱਗਦਾ ਕਿ ਮੈਂ ਬੈਟਰ ਫੀਲ ਕਰ ਰਿਹਾ। ਹੱਥ ਕੰਬਦੇ ਹੁੰਦੇ ਸੀ ਦਵਾਈ ਉਹ ਵਾਲੀ ਖਾ ਕੇ, ਹੁਣ ਮੈਂ ਠੀਕ ਹਾਂ। ਹੁਣ ਮੇਰੇ ਇੰਨੇ ਹੱਥ ਨਹੀਂ ਕੰਬਦੇ, ਹੌਲੀ ਹੌਲੀ ਉਹ ਵੀ ਫਰਕ ਪੈ ਜਾਊਗਾ।
ਦੋ ਲੱਖ ਰੁਪਇਆ ਪਹਿਲਾਂ ਲਾਇਆ ਸੀ ਤੇ ਫੇਰ ਤੋਂ ਸਟੰਟ ਦਾ ਕਹਿ ਦਿੱਤਾ ਸੀ, ਮਤਲਬ ਦੋ ਲੱਖ ਰੁਪਇਆ ਹੋਰ ਲੱਗ ਜਾਣਾ ਸੀ।
ਇਹ ਲੱਗਣਾ ਸੀ, ਦੋ ਲੱਖ ਲੱਗਣਾ ਸੀ, ਮਹੀਨੇ ਲਈ ਬੈੱਡ ਰੈਸਟ ਹੋਣੀ ਸੀ। ਜਿਹੜਾ ਮੇਰਾ ਕਾਰੋਬਾਰ ਦਾ ਨੁਕਸਾਨ ਸੀ, ਮੇਰੀ ਫੈਮਿਲੀ ਦਾ ਨੁਕਸਾਨ ਸੀ, ਉਹ ਸੈਪਰੇਟ ਸੀ। ਜਿਹੜਾ ਸਟੰਟ ਪਾ ਦੇਣਾ ਸੀ ਇੱਕ ਨਾੜ ਦੇ ਵਿੱਚ ਜਿਹੜੀ 'ਚ ਸੀਗਾ, ਉਹਦੇ ਵਿੱਚ ਇਹ ਹੋਰ ਸਟੰਟ ਪੈਣਾ ਸੀ। ਉਹ ਕੋਈ ਟੈਂਪਰੇਰੀ ਇਲਾਜ ਹੈ ਜੀ। ਮੈਂ ਤਾਂ ਇਹੀ ਕਹੂੰਗਾ ਕਿ ਸਟੰਟ ਵਾਲੇ ਪਾਸੇ ਨੂੰ ਕੋਈ ਵੀ ਪੇਸ਼ੈਂਟ ਨਾ ਤੁਰੇ, ਪਹਿਲਾਂ ਆ ਕੇ ਇੱਧਰ ਇੱਕ ਵਾਰੀ ਕੰਸਲਟ ਜ਼ਰੂਰ ਕਰੇ, ਇੱਕ ਵਾਰੀ ਦਵਾਈ ਭਾਵੇਂ ਮਹੀਨੇ ਦੀ ਲੈ ਕੇ ਦੇਖ ਲਵੇ, ਬੈਸਟ ਰਹੇਗਾ। ਚਲੋ ਠੀਕ ਹੈ, ਇਹਨਾਂ ਦਾ ਤਾਂ ਸਟੰਟ ਦਾ ਕੋਸਟ ਲਗਭਗ ਸੇਮ ਹੀ ਆ ਰਹੀ ਹੈ ਦਵਾਈ ਦੀ, ਪਰ ਇਹ ਹੈ ਕਿ ਸਰੀਰ ਬਚ ਜਾਂਦਾ ਬੰਦੇ ਦਾ। ਜਿਹੜੇ ਰੋਜ਼ ਰੋਜ਼ ਦੀ ਧੁੜਕਾ ਰਹਿੰਦੀ ਹੈ ਮਨ ਦੇ ਵਿੱਚ ਕਿ ਮੈਨੂੰ ਹੁਣ ਵੀ ਪ੍ਰੋਬਲਮ ਆਈ, ਹੁਣ ਵੀ ਪ੍ਰੋਬਲਮ ਆਈ, ਉਹ ਵਾਲੀ ਧੁੜਕਾ ਘੱਟ ਜੂਗੀ। ਆ ਮੇਰਾ ਬੈਗ ਭਰਿਆ ਪਿਆ ਦਵਾਈਆਂ ਦੇ ਨਾਲ, ਆਹ ਦਵਾਈਆਂ ਸਾਰੀਆਂ ਬੈਗ 'ਚ ਮੇਰੀਆਂ, ਜਿਹੜੀਆਂ ਕਿ ਮੇਰੀਆਂ ਹੁਣ ਹੋਰ ਮੇ ਬੀ ਕਹਿੰਦੇ ਆ ਤਿੰਨ ਤੋਂ ਚਾਰ ਮਹੀਨਿਆਂ ਬਾਅਦ ਅਸੀਂ ਦਵਾਈ ਪਰਮਾਨੈਂਟ ਹੀ ਤੁਹਾਡੀ ਡਾਕਟਰ ਵਾਲੀ ਬੰਦ ਕਰ ਦਿਆਂਗੇ। ਮੇਰੀ ਕੋਲੈਸਟਰੋਲ ਦੀਆਂ ਦਵਾਈਆਂ, ਮੇਰੀਆਂ ਬੀ ਪੀ ਦੀਆਂ, ਮੇਰੇ ਸਾਹ ਦੇ ਪੰਪ, ਮੇਰੀਆਂ ਸਾਰੀਆਂ ਤਰ੍ਹਾਂ ਦੀਆਂ ਦਵਾਈਆਂ ਮੇਰੇ ਕੋਲ ਹੁੰਦੀਆਂ। ਐਮਰਜੈਂਸੀ ਕੋਟਾ, ਮੈਨੂੰ ਨਹੀਂ ਪਤਾ ਕਿ ਮੈਨੂੰ ਤਿੰਨ ਵਾਰੀ ਅਟੈਕ ਆ ਚੁੱਕਾ, ਤਿੰਨ ਵਾਰੀ ਅਟੈਕ ਆ ਚੁੱਕਾ। ਮੇਰੀ ਏਜ ਹੈਗੀ ਇਕਤਾਲੀ, ਮੇਰੇ ਅਠੱਤੀਵੇਂ ਸਾਲ 'ਚ ਸਟੰਟ ਪੈ ਗਿਆ ਸੀ ਤੇ ਤਿੰਨ ਵਾਰੀ ਸਟੰਟ ਪੈ, ਤਿੰਨ ਵਾਰੀ ਅਟੈਕ ਆ ਚੁੱਕਾ, ਤਿੰਨੇ ਵਾਰੀ ਬਾਬੇ ਦੀ ਕਿਰਪਾ ਨਾਲ ਮੈਂ ਬਚ ਗਿਆ। ਪਰ ਹਰ ਕਿਸੇ ਕੋਲ ਮੌਕਾ ਨਹੀਂ ਹੁੰਦਾ ਹੈ। ਬਲੋਕੇਜ ਆਪਣੀ ਖਾਣ ਪੀਣ ਤੇ ਕੰਟਰੋਲ ਜ਼ਰੂਰ ਰੱਖੋ ਸਾਰੇ ਜਾਣੇ, ਜਿਹੜਾ ਹੋ ਸਕਦਾ ਬਚਾਅ 'ਚ ਹੀ ਬਚਾਇਆ। ਦਵਾਈ ਖਾਓ ਟਿਕ ਕੇ ਇਹਨਾਂ ਦੀ ਤੇ ਬੈਸਟ ਰਿਜ਼ਲਟ ਮਿਲਣਗੇ। ਹਾਂਜੀ,
ਮੇਨ ਬੰਦੇ ਦੀ ਖਾਣ ਦੀਆਂ ਆਦਤਾਂ ਵੀ ਸਹੀ ਕਰਾਉਂਦੇ ਆ।
ਬਿਲਕੁਲ ਜੀ। ਮੈਂ ਜਦੋਂ ਸੀਗਾ ਯੰਗ ਬਲੱਡ ਕਹਿ ਸਕਦਾ, ਹੁਣ ਤਾਂ ਮੈਂ ਹੁਣ ਮਿਡਲ ਏਜ 'ਚ ਆ ਗਿਆ। ਮੈਂ ਜਿਮਿੰਗ ਕਰਦਾ ਸੀ, ਮੈਂ ਪ੍ਰੋਟੀਨ ਬਹੁਤ ਖਾਧਾ, ਮੇ ਬੀ ਉਹਦੇ ਕਰਕੇ ਮੇਰੀ ਬਲੋਕੇਜ ਆਈ। ਬਾਕੀ ਜਿਹੜੇ ਮੈਂ ਕਰੋਨਾ ਦੇ ਟੀਕੇ ਲਵਾਏ, ਉਹਨਾਂ ਕਰਕੇ ਵੀ ਮੈਨੂੰ ਜ਼ਰੂਰੀ ਮੈਨੂੰ ਲੱਗਦਾ ਮੈਨੂੰ ਕਿਤੇ ਨਾ ਕਿਤੇ ਮੈਨੂੰ ਫਾਲਟ ਛੇਤੀ ਪੈ ਗਿਆ, ਜਿਹੜਾ ਮੈਨੂੰ ਅਜੇ ਨਹੀਂ ਸੀ ਪੈਣਾ। ਬਾਕੀ ਡਾਕਟਰ ਜਿਹੜੇ ਹੈਗੇ ਆ, ਉਹ ਆਪਣੇ ਪੈਸੇ ਬਣਾਉਣ ਦੀ ਖਾਤਰ ਕਹਿੰਦੇ ਆ ਕਿ ਵੀ ਬਸ ਪੇਸ਼ੈਂਟ ਆ ਗਿਆ, ਬਸ ਹੁਣ ਤਾਰਾਂ ਲੰਘਾਤੀਆਂ ਜੀ, ਪੇਸ਼ੈਂਟ ਮਰ ਜਾਣਾ ਤੁਹਾਡਾ, ਇਹ ਆ ਉਹ ਆ। ਉਹ ਇੰਨਾ ਕੁ ਡਰਾ ਦਿੰਦੇ ਆ ਕਿ ਵੀ ਨਾਲ ਜਿਹੜਾ ਅਟੈਂਡੈਂਟ ਗਿਆ ਹੁੰਦਾ, ਬੰਦਾ ਕਹਿੰਦਾ ਵੀ ਪੈਸੇ ਲੈ ਲਓ, ਤੁਹਾਡਾ ਬੰਦਾ ਬਚਾ ਲਓ।
ਮੇਰੇ ਵੱਡੇ ਬ੍ਰਦਰ ਨੂੰ ਇਹੀ ਗੱਲ ਕਹੀ ਸੀ, ਜਦ ਕਿ ਮੈਂ ਗੈਸਟ੍ਰਿਕ ਸੀ, ਮੈਨੂੰ ਗੈਸ ਦੀ ਪ੍ਰੋਬਲਮ ਸੀ, ਮੈਨੂੰ ਵੋਮਿਟ ਆ ਰਹੀ ਸੀ। ਡਾਕਟਰ ਕਹਿੰਦਾ ਵੋਮਿਟ ਨਹੀਂ ਕਰਨੀ, ਤੇਰੇ ਸਟੰਟ ਪਾਉਣਾ। ਜਦ ਕਿ ਮੈਂ ਬੈੱਡ ਤੇ ਪਏ ਪਏ ਨੇ ਵੋਮਿਟ ਕਰਤੀ, ਉਸ ਤੋਂ ਬਾਅਦ 'ਚ ਮੈਂ ਬਿਲਕੁਲ ਨਾਰਮਲ ਸੀ। ਮੈਂ ਕਿਹਾ ਜੀ ਹੁਣ ਮੈਂ ਠੀਕ ਹੈ। ਨਹੀਂ ਜੀ, ਹੁਣ ਤਾਂ ਤੁਹਾਡੇ ਅਸੀਂ ਤਾਰਾਂ ਲੰਘਾਈਆਂ ਹੋਈਆਂ, ਹੁਣ ਤਾਂ ਸਟੰਟ ਪੈ ਕੇ ਹੀ ਨਿਕਲਣਾ ਜੀ ਤੁਸੀਂ ਰੂਮ 'ਚੋਂ। ਪੈਸੇ ਤੋਂ ਹੁਣ ਤੁਹਾਡੇ ਡਿਪੋਜ਼ਿਟ ਹੋਣ ਨਾ ਹੋਣ, ਸਟੰਟ ਜ਼ਰੂਰ ਪੈਣਾ ਜੀ ਤੁਹਾਡੇ। ਪੇਸ਼ੈਂਟ ਨੂੰ ਰੱਦੀ ਕਰ ਦਿੰਦੇ ਆ ਜੀ ਡਾਕਟਰ। ਮੈਂ ਤਾਂ ਇਹ ਕਹੂੰਗਾ, ਬਚਾਉਣਾ ਤਾਂ ਚਲੋ ਇੱਕ ਪਾਸੇ ਆ, ਰੱਦੀ ਕਰਨ ਵਾਲਾ ਕੰਮ ਆ ਜ਼ਿਆਦਾ।
ਤੁਸੀਂ ਕਹਿ ਰਹੇ ਹੋ ਵੀ ਗੈਸ ਦੀ ਦਿੱਕਤ ਨੂੰ ਤੱਕ ਹਾਰਟ ਦੀ ਦਿੱਕਤ ਬਣਾ ਦਿੱਤਾ ਜਾਂਦਾ।
ਬਿਲਕੁਲ ਜੀ, ਜਿਹੜੀ ਗੈਸ ਹੈਗੀ ਆ, ਪਹਿਲਾਂ ਤਾਂ ਤੁਹਾਡੀ ਜਾਂਦੀ ਜਾਂ ਤਾਂ ਸਿਰ ਨੂੰ ਜਾਏਗੀ ਜਾਂ ਹਾਰਟ ਨੂੰ ਜਾਏਗੀ। ਤੁਹਾਡੀਆਂ ਜਿਹੜੀਆਂ ਵੀ ਨਾੜੀਆਂ ਹੈਗੀਆਂ, ਅਪੈਂਡਿਕਸ ਦੇ ਵਿੱਚ ਵੀ ਗੈਸ ਦੀ ਪ੍ਰੋਬਲਮ ਆਉਂਦੀ ਹੈ, ਹਾਰਟ ਨੂੰ ਵੀ ਆਉਂਦੀ ਹੈ ਤੇ ਸਿਰ ਨੂੰ ਵੀ ਆਉਂਦੀ ਹੈ। ਮੇਰੇ ਸਿਰ ਨੂੰ ਵੀ ਚੜ੍ਹਦੀ ਹੁੰਦੀ ਸੀ, ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਸੀ। ਉੱਦਣ ਮੇਰੇ ਹਾਰਟ ਨੂੰ ਗਈ ਗੈਸ, ਉੱਦਣ ਮੇਰੇ ਹਾਰਟ 'ਚ ਪੇਨ ਹੋਣ ਲੱਗ ਪਈ। ਠੀਕ ਹੈ, ਵਾਈਬ੍ਰੇਸ਼ਨ ਹੁੰਦੀ ਆ, ਪਤਾ ਲੱਗਦਾ ਈ ਸੀ ਜੀ 'ਚ ਫਰਕ ਪੈਂਦਾ, ਪਰ ਉਹਦਾ ਹੱਲ ਦਵਾਈਆਂ ਹੈਗੀਆਂ, ਨਾ ਕਿ ਸਟੰਟ। ਸਟੰਟ ਟੈਂਪਰੇਰੀ ਇਲਾਜ, ਮੈਂ ਵਾਰ-ਵਾਰ ਇਹੀ ਕਹੂੰਗਾ, ਸਟੰਟ ਟੈਂਪਰੇਰੀ ਇਲਾਜ ਆ। ਅੱਜ ਬਲੋਕੇਜ ਆਈ ਹੈ, ਮੀ- ਤੁਹਾਨੂੰ ਸਾਲ ਬਾਅਦ ਵੀ ਆ ਸਕਦੀ, ਦੋ ਬਾਅਦ ਵੀ ਆ ਸਕਦੀ, ਛੇ ਮਹੀਨਿਆਂ ਬਾਅਦ ਵੀ ਆ ਸਕਦੀ। ਹਾਂਜੀ, ਡਾਕਟਰ ਨੇ ਤੁਹਾਨੂੰ ਇਹੀ ਕਹਿਣਾ, ਨਹੀਂ ਜੀ, ਇੱਕ ਵਾਰੀ ਸਟੰਟ ਫੇਰ ਪਾਉਣਾ ਪੈਣਾ।
ਇੱਕ ਗੱਲ ਕਹੀ ਵੀ ਤੁਸੀਂ ਪ੍ਰੋਟੀਨ ਪਾਊਡਰ ਜਦੋਂ ਜਵਾਨੀ ਦੇ ਵਿੱਚ ਉਦੋਂ ਬੜੇ ਖਾਦੇ ਆ। ਅੱਜ ਕੱਲ੍ਹ ਜਿਹੜੇ ਜਿਮਿੰਗ ਕਰਦੇ ਨੇ, ਉਹਨਾਂ ਨੂੰ ਜੇ ਕੋਈ ਕਹਿ ਦੇ ਨਾ ਵੀ ਇਹਦਾ ਨੁਕਸਾਨ ਆ, ਤੋ ਇਹ ਉਹ ਹੋਰ ਗੱਲਾਂ ਸਿਆਣੀਆਂ, ਉਹ ਸਾਇੰਟੀਫਿਕ ਗੱਲਾਂ ਸਮਝਾਉਣ ਲੱਗ ਜਾਂਦੇ ਆ। ਉਹ ਕਹਿੰਦੇ ਇਹਦਾ ਕੋਈ ਨੁਕਸਾਨ ਨਹੀਂ ਆ, ਇਹ ਤਾਂ ਪ੍ਰੋਟੀਨ ਆ, ਇਹਦਾ ਕੋਈ ਨੁਕਸਾਨ ਹੋਊਗਾ? ਇੱਕ ਸਕੂਪ ਜੇ ਖਾ ਵੀ ਰਹੇ ਆ ਤਾਂ ਬੋਡੀ ਨੂੰ ਇਹਦੀ ਜ਼ਰੂਰਤ ਆ ਤਾਂ ਖਾ ਰਹੇ ਆ। ਇੰਡੀਅਨ ਫੂਡ 'ਚ ਪ੍ਰੋਟੀਨ ਜਿਹੜਾ ਹੈ ਉਹ ਸਫੀਸ਼ੀਐਂਟ ਨਹੀਂ ਹੈ, ਅਸੀਂ ਤਾਂ ਖਾਂਦੇ ਆ, ਉਹ ਇਹ ਗੱਲ ਕਹਿੰਦੇ ਆ। ਪਰ ਤੁਸੀਂ ਦੂਜੇ ਪਾਸੇ ਕਹਿ ਰਹੇ ਹੋ ਵੀ ਤੁਹਾਡੇ ਹਾਰਟ ਦੀ ਦਿੱਕਤ ਵੀ ਉਹਦੇ ਕਰਕੇ ਆਈ ਹੋ ਸਕਦੀ।
ਸਰ, ਇਦਾਂ ਨਾ ਕਿ ਮੈਂ ਦਿਨ 'ਚ ਚਾਰ ਚਮਚ ਖਾਂਦਾ ਹੁੰਦਾ ਸੀ, ਚਾਰ ਚਮਚ ਖਾਂਦਾ ਹੁੰਦਾ। ਬਾਕੀ ਹੋਰ ਪ੍ਰੋਟੀਨ ਦੇ ਆਲਟਰਨੇਟ ਜਿਹੜੇ ਹੁੰਦੇ ਆ, ਦਾਲਾਂ ਹੋ ਗਈਆਂ, ਜਾਂ ਮੈਂ ਪਿਓਰ ਵੈਜ ਆ। ਮੈਂ ਦੁਬਈ ਦਾ ਟੂਰ ਲਾਇਆ, ਮੈਂ ਘੁੰਮਣ ਫਿਰਨ ਦੇ ਨਾਲ ਜਿੰਨਾ ਮੇਰੇ ਬੈਗ ਦੇ ਵਿੱਚ ਲੱਗੇ ਸੀ, ਉਹ ਤੋਂ ਵੱਧ ਪ੍ਰੋਟੀਨ ਸੀ, ਕਿਉਂਕਿ ਉੱਥੇ ਪਿਓਰਿਟੀ ਤੇ ਕਾਸਟ ਘੱਟ ਆ, ਤੇ ਮੈਂ ਉੱਥੋਂ ਲੈ ਕੇ ਆਇਆ, ਮੈਂ ਖਾਧਾ, ਮੈਂ ਦੱਬ ਕੇ ਖਾਧਾ। ਮੈਂ ਨਹੀਂ ਕਹਿੰਦਾ ਮੈਂ ਨਹੀਂ ਖਾਧਾ। ਮੇ ਬੀ ਉਹਦੇ ਕਰਕੇ ਬਲੌਕੇਜ ਆ, ਕਿਉਂਕਿ ਇਹਨਾਂ ਨੇ ਪ੍ਰੀਕਾਸ਼ਨ ਦੇ ਵਿੱਚ ਤੁਹਾਡਾ ਵਾਈਟ ਚੀਜ਼ਾਂ ਸਾਰੀਆਂ ਬੰਦ ਕਰ ਦੇਣੀਆਂ, ਦੁੱਧ ਵਗੈਰਾ, ਲੱਸੀ ਵਗੈਰਾ ਸਭ ਬੰਦ ਕਰ ਦਿੰਦੇ। ਉਹਦੇ ਵਿੱਚ ਅਸੀਂ ਪਨੀਰ ਵੀ ਖਾਣਾ ਆ, ਦੁੱਧ ਵੀ ਪੀਣਾ ਆ, ਲੱਸੀ ਵੀ ਪੀਣੀ ਆ, ਜੋ ਵੱਧ ਤੋਂ ਵੱਧ ਅਸੀਂ ਖਾ ਸਕੀਏ। ਇਹ ਕਹਿਣਾ ਵੀ ਸਾਨੂੰ ਸਟਰੈਂਥ ਮਿਲੇ, ਸਾਡਾ ਸਾਈਜ਼ ਗੇਨ ਹੋਵੇ। ਉਹਦੇ ਵਿੱਚ ਫਿਰ ਪ੍ਰੋਟੀਨ ਲੈਣਾ ਵੀ ਬਹੁਤ ਜ਼ਰੂਰੀ ਆ। ਕੱਲੀਆਂ ਦਾਲਾਂ ਦੂਲਾਂ ਦੇ ਨਾਲ ਦਾ ਪ੍ਰੋਟੀਨ ਨਹੀਂ ਗੇਨ ਹੋਣਾ। ਹਾਂਜੀ, ਪਰ ਇਹ ਜ਼ਰੂਰ ਹੈ, ਜੇ ਤੁਸੀਂ ਖਾਣਾ ਵੀ ਆ, ਆਪਣਾ ਇੱਕ ਪਰਸਨਲ ਡਾਕਟਰ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ, ਜਿਹੜਾ ਤੁਹਾਨੂੰ ਗਾਈਡ ਕਰ ਸਕੇ। ਇਹ ਨਹੀਂ ਕਿ ਵੀ ਉੱਥੋਂ ਡੱਬਾ ਚੱਕਿਆ, ਖਾ ਲਿਆ, ਗੋਲੀਆਂ ਮਿਲ ਗਈਆਂ, ਖਾ ਲਈਆਂ। ਨਹੀਂ, ਤੁਹਾਡੇ ਕੋਲ ਡਾਕਟਰ ਜ਼ਰੂਰ ਹੋਵੇ ਜਿਹੜਾ ਤੁਹਾਡੇ ਬਲੱਡ ਸੈਂਪਲ ਲਵੇ, ਤੁਹਾਨੂੰ ਦੱਸੇ ਕਿ ਇਸ ਚੀਜ਼ ਨਾਲ ਆਹ ਫਰਕ, ਤੁਸੀਂ ਪਲੱਸ 'ਚ ਜਾ ਰਹੇ ਆ ਜਾਂ ਮਾਈਨਸ 'ਚ ਜਾ ਰਹੇ ਆ। ਪਰ ਜਿੰਨਾ ਵੀ ਦੇਖਿਆ ਗਿਆ, ਜਿਨ੍ਹਾਂ ਨੇ ਮੋਸਟਲੀ ਤੁਸੀਂ ਨੈਟ ਤੇ ਸਰਵੇ ਕਰ ਲਓ, ਮੋਸਟਲੀ ਜਿੰਨੇ ਵੱਡੇ ਜਿਮ ਵਾਲੇ ਜਾਂ ਪ੍ਰੋਟੀਨ ਵਾਲੇ, ਵੱਡੇ ਮਸਲਾਂ ਵਾਲੇ ਆ, ਲਾਸਟ ਟਾਈਮ ਤੁਸੀਂ ਦੇਖ ਲਓ, ਯੰਗ ਬਲੱਡ ਵੱਡੇ ਮਸਲਾਂ ਵਾਲੇ ਜਿੰਨੇ ਸੀ, ਹਾਰਟ ਅਟੈਕ ਨਾਲ ਹੀ ਮਰੇ ਆ।
ਰਿਚ ਪਿਆਨਾ ਵਗੈਰਾ ਐਵਰੀਥਿੰਗ ਜਿੰਨਾ ਤੁਸੀਂ ਚੈੱਕ ਕਰ ਸਕਦੇ ਹੋ, ਚੈੱਕ ਕਰ ਲਿਓ ਨੈਟ ਦੇ ਉੱਤੇ।
ਕੋਈ ਨਾ, ਜਿਵੇਂ ਸਾਇਲੈਂਟ ਅਟੈਕ ਬੜੇ ਆਏ ਪਿੱਛੇ ਨੌਜਵਾਨਾਂ ਨੂੰ ਵੀ। ਜੇ ਆਪਾਂ ਗੱਲ ਕਰਦੇ ਹਾਂ ਬੋਡੀ, ਸਿਧਾਰਥ ਸ਼ੁਕਲੇ ਦੀ ਗੱਲ ਕਰਦੇ ਹਾਂ, ਉਹ ਵੀ ਜਿਮ ਫਰੀਕ ਸੀਗੇ। ਮੈਂ ਜਿਮ ਨੂੰ ਮਾੜਾ ਨਹੀਂ ਕਹਿੰਦਾ, ਕਾਫੀ ਸਾਲ ਮੈਂ ਵੀ ਲਾਇਆ, ਬਟ ਚਲੋ ਪ੍ਰੋਟੀਨ ਨਹੀਂ ਮੈਂ ਖਾਦਾ। ਤੇ ਸਿਧਾਰਥ ਸ਼ੁਕਲਾ ਹੋ ਗਿਆ, ਪਿੱਛੇ ਇੱਕ ਸਾਊਥ ਦਾ ਐਕਟਰ ਵੀ ਸੀ ਪੁਨੀਤ ਰਾਜ ਪੁਨੀਤ ਰਾਜਕੁਮਾਰ ਸੀ ਉਹਨਾਂ ਦਾ ਨਾਮ, ਤੇ ਉਹ ਵੀ ਇੱਕੋਦਮ ਉਹਨਾਂ ਨੂੰ ਹਾਰਟ ਅਟੈਕ ਆਂਦਾ, ਜਿਮ 'ਚ ਐਕਸਰਸਾਈਜ਼ ਲਾਉਂਦਿਆਂ ਹੀ ਆਂਦਾ, ਉਹ ਚਲੇ ਜਾਂਦੇ ਆ। ਰਾਜੂ ਸ਼੍ਰੀਵਾਸਤਵ ਸੀ, ਉਹ ਵੀ ਜਿਮ 'ਚ ਐਕਸਰਸਾਈਜ਼ ਲਾਉਂਦਾ ਹੁੰਦਾ, ਉਹ ਵੀ ਚਲਾ ਜਾਂਦਾ, ਇਦਾਂ ਹੀ ਜਿਮ 'ਚ ਐਕਸਰਸਾਈਜ਼ ਲਾਉਂਦੇ ਆ। ਮਤਲਬ ਵੱਡੇ ਵੱਡੇ ਐਥਲੀਟ ਆ। ਤੇ ਇੱਕ ਅ, ਪੰਜਾਬ ਦਾ ਹੀ ਐਥਲੀਟ ਸੀਗਾ, ਉਹ ਉਹ ਵੀ ਪੰਜਾਬ ਦਾ ਐਥਲੀਟ ਸੀਗਾ, ਉਹਦਾ ਡੋਲਾ ਬੜਾ ਵੱਡਾ ਸੀ, ਮੈਨੂੰ ਅਜੇ ਉਹਦਾ ਨਾਮ ਨਹੀਂ। ਹਾਂ, ਸਤਨਾਮ ਸਤਨਾਮ ਖੱਟਰਾ। ਉਹ ਵੀ ਇੱਕੋਦਮ ਇੱਕੋਦਮ ਹੀ ਇੱਕੋਦਮ ਹੀ ਉਹਦੀ ਖਬਰ ਆਂਦੀ ਹੈ ਤੇ ਇੱਕੋਦਮ ਹੀ।
ਸਟੀਰੋਇਡਸ ਵਗੈਰਾ ਲੈਂਦੇ ਸੀ ਨਾ ਉਹ ਤਾਂ। ਸਟੀਰੋਇਡਸ ਵਗੈਰਾ ਦੇ ਨਾਲ ਛੇਤੀ ਬੰਦੇ ਨੂੰ, ਛੇਤੀ ਬੰਦਾ ਉਹਦੇ ਕੋਲ ਚਾਂਸ ਘੱਟ ਜਾਂਦੇ। ਸਟੀਰੋਇਡ ਬਾਡੀ ਦੇ ਅੰਦਰ, ਤੁਹਾਡੇ ਅੰਦਰਲੇ ਪਾਸੇ ਕੀ ਚੱਲ ਰਿਹਾ ਤੁਹਾਨੂੰ ਥੋੜ੍ਹਾ ਪਤਾ। ਬਾਹਰਲੇ ਪਾਸੇ ਤੁਹਾਨੂੰ ਫੋੜਾ ਫਿੰਸੀ ਹੋ ਜੂਗੀ, ਤੁਸੀਂ ਉਹਦਾ ਇਲਾਜ ਕਰਾ ਲਓਗੇ। ਜਿਹੜੇ ਤੁਹਾਡੇ ਲਿਵਰ ਦੇ ਅੰਦਰ ਫੋੜੇ ਹੋ ਰਹੇ ਆ ਜਾਂ ਕੋਈ ਪ੍ਰੋਬਲਮ ਆ ਰਹੀ, ਉਹਦਾ ਹੱਲ ਤੁਸੀਂ ਨਹੀਂ ਨਾ ਕਰ ਸਕਦੇ। ਉਹ ਤਾਂ ਤੁਹਾਡੇ ਸੈਂਪਲਾਂ ਨਾਲ ਤੁਹਾਡੇ ਡਾਕਟਰ ਨੇ ਹੀ ਕਰਨਾ। ਜੇ ਡਾਕਟਰ ਤੁਸੀਂ ਪਰਸਨਲ ਰੱਖਿਆ ਹੋਊਗਾ ਤਾਂ ਹੀ ਪਤਾ ਲੱਗੂ। ਪ੍ਰੋਟੀਨ ਦਾ ਤਿੰਨ, ਸਾਢੇ ਤਿੰਨ, ਚਾਰ ਹਜ਼ਾਰ ਦਾ, ਪੰਜ ਹਜ਼ਾਰ ਦਾ ਆਪਾਂ ਡੱਬਾ ਜ਼ਰੂਰ ਲੈ ਲੈਂਦੇ ਆ ਦੋ ਢਾਈ ਕਿਲੋ ਦਾ, ਆਪਾਂ ਦਸ ਹਜ਼ਾਰ ਰੁਪਏ ਡਾਕਟਰ ਨੂੰ ਨਹੀਂ ਦੇ ਸਕਦੇ। ਇਹ ਬੜੀ ਮਹਿੰਗੀ ਗੇਮ ਆ ਇਹ ਕਰਨੀ। ਚਲੋ ਠੀਕ ਹੈ, ਬਗੈਰ ਸਲਾਹ ਤੋਂ ਆਪਾਂ ਆਨਲਾਈਨ ਚੈੱਕ ਕਰ ਲੈਂਦੇ ਇੱਥੇ ਆਹ ਇੱਦਾਂ, ਪਰ ਉਹ ਗਾਂਹ ਤੋਂ ਗਾਂਹ ਨੈਗੇਟਿਵ ਸਾਨੂੰ ਰਿਜ਼ਲਟ ਜ਼ਰੂਰ ਦਊਗੀ।
ਜਿਹੜੇ ਇੰਸਟਾਗ੍ਰਾਮ ਤੇ ਇਸ ਟਾਈਮ ਜ਼ਿਆਦਾ ਉਹ ਮਹਾਨ ਬਣੀ ਫਿਰਦੇ ਆ, ਜਿਹੜੇ ਸਾਰਿਆਂ ਨੂੰ ਗਾਈਡੈਂਸ ਦਿੰਦੇ ਆ, ਉਹਨਾਂ ਤੋਂ ਬਚਣ ਦੀ ਲੋੜ।
ਬਿਲਕੁਲ, ਹੁਣ ਇਹਨਾਂ ਨੇ ਜੋ ਕੁਝ ਸਾਨੂੰ ਜੜੀਆਂ ਬੂਟੀਆਂ ਦੇਣੀਆਂ, ਉਹ ਨੈਟ ਤੇ ਵੀ ਪਈਆਂ। ਹੁਣ ਕਈ, ਹੁਣ ਅੱਜ ਮੈਂ ਸਵੇਰੇ ਦੇਖਿਆ ਬਠਿੰਡੇ ਫ੍ਰੀ ਆਫ ਕਾਸਟ ਬਣਾਉਣ ਲੱਗ ਪਏ ਕਾੜਾ। ਇਹ ਪੈ- ਪੈਸੇ ਲੈਂਦੇ ਆ, ਫ੍ਰੀ ਆਫ ਕਾਸਟ ਬੁਲਾ ਰਹੇ ਆ। ਹੁਣ ਉਧਰਲੇ ਪਾਸੇ ਵੀ ਮਰੀਜ਼ਾਂ ਦੀ ਗਿਣਤੀ ਵੱਧ ਰਹੀ ਹੈ। ਸੋਚਣ ਵਾਲੀ ਗੱਲ ਆ, ਪੰਜਾਬ ਦੇ ਵਿੱਚ ਇੰਨੇ ਹਾਰਟ ਪੇਸ਼ੈਂਟ ਕਿਉਂ ਹੋਣ ਲੱਗ ਪਏ? ਸਾਡਾ ਖਾਣ ਪੀਣ ਗਲਤ ਹੋ ਚੁੱਕਾ, ਸਾਨੂੰ ਪਿਓਰਿਟੀ ਕੁਛ ਨਹੀਂ ਮਿਲ ਰਹੀ, ਸਾਡਾ ਸਿਸਟਮ ਖਰਾਬ ਹੋ ਚੁੱਕਾ ਸਾਰਾ। ਜਿੰਨਾ ਬਚ ਸਕਦੇ ਆ ਖਾਣ ਪੀਣ ਦੇ ਉੱਤੇ ਆਪਣੇ ਕੰਟਰੋਲ ਕਰਕੇ ਆਪਣੀ ਲਾਈਫ ਨੂੰ ਸੁਧਾਰਿਆ ਜਾ ਸਕਦਾ।
ਜਿਮ ਲਾਉਂਦੇ ਸੀ, ਕਿਉਂਕਿ ਜਿਮ ਬੰਦਾ ਲਾਉਂਦਾ ਵਧੀਆ ਬੋਡੀ ਵਾਸਤੇ, ਸਿਹਤ ਵਾਸਤੇ ਲਾਉਂਦਾ ਆਪਣੀ ਵੀ ਵਧੀਆ ਸਿਹਤ ਹੋਵੇ। ਜਿਮ ਲਾਉਂਦੇ ਸੀਗੇ ਤਾਂ ਕਦੇ ਸੋਚਿਆ ਸੀਗਾ ਵੀ ਮੇਰੇ ਪ੍ਰੋਟੀਨ ਦੇ ਬੈਗ ਭਰੇ ਹੁੰਦੇ ਸੀ ਤੇ ਕਿਸੇ ਦਿਨ ਮੈਨੂੰ ਇਦਾਂ ਮੈਡੀਸਿਨ ਦੇ ਬੈਗ ਭਰੇ ਲੈ ਕੇ ਜਾਣਾ?
ਮੈਂ ਤੁਹਾਡੀ ਗੱਲ ਤੇ ਕਹਿਣ ਲੱਗਾ ਸੀ, ਕਿਸੇ ਟਾਈਮ ਮੇਰੀਆਂ ਅਲਮਾਰੀਆਂ ਜਿੰਮ ਦੇ ਸਮਾਨ ਦੇ ਨਾਲ ਪ੍ਰੋਟੀਨ ਨਾਲ ਭਰੀਆਂ ਹੁੰਦੀਆਂ। ਹੁਣ ਮੇਰੇ ਬੈੱਡ ਦੇ ਪਿੱਛੇ ਦਵਾਈਆਂ ਹੁੰਦੀਆਂ। ਜਿਹੜਾ ਮੈਂ ਆਪਣਾ ਕੰਮ ਕਰਦਾ, ਮੇਰੀ ਇੱਕ ਕਿੱਟ ਉਹਦੇ ਵਿੱਚ ਦਵਾਈਆਂ ਦੀ ਪਈ ਹੈ, ਇੱਕ ਕਿੱਟ ਮੇਰੀ ਮੇਰੇ ਨਾਲ ਪਈ ਹੈ। ਇਹਦੇ ਵਿੱਚ ਮੇਰੇ ਹਾਰਟ ਅਟੈਕ, ਹਾਰਟ ਜੇ ਮੰਨ ਲਾ ਮੈਨੂੰ ਦਰਦ ਹੋਣ ਲੱਗ ਪਈ, ਮੈਂ ਉਹੀ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਤੱਕ ਮੇਰੇ ਕੋਲ ਪਈਆਂ। ਸਾਰਾ ਕੁਝ ਲੈ ਕੇ ਤੁਰਦਾ। ਜੇ ਮੈਨੂੰ ਨਹੀਂ ਪਤਾ ਕਿ ਵੀ ਇਹ ਨਾ ਹੋਵੇ, ਜਦੋਂ ਕਹਿ ਦਿੰਦੇ ਨੇ ਕਿੱਥੇ ਪਟਾਕਾ ਪੈ ਜਾਣਾ, ਮੈਂ ਬਹੁਤ ਡਰਦਾ ਕਿ ਮੇਰੇ ਨਿਆਣੇ ਜਿਹੜੇ ਛੋਟੇ ਛੋਟੇ ਆ। ਮੈਂ ਆਪਣੀ ਲਾਈਫ ਤੇ ਮੈਂ ਸਰ ਚਾਲੀ ਦਾ ਆ।
ਚਾਲੀ ਚਾਲੀ
ਹਾਂ, ਮੇਰਾ ਗਿਆਰਾਂ ਸਾਲ ਦਾ ਮੁੰਡਾ ਹੈ ਤੇ ਮੈਨੂੰ ਆਪਣੀ ਲਾਈਫ ਨਾਲੋਂ ਆਪਣੇ ਨਿਆਣਿਆਂ ਦੀ, ਆਪਣੀ ਵਾਈਫ ਦੀ, ਆਪਣੀ ਪੇਰੈਂਟਸ ਦੀ ਟੈਨਸ਼ਨ ਜ਼ਿਆਦਾ ਹੁੰਦੀ ਹੈ, ਨਾ ਕਿ ਆਪਣੀ ਹੁੰਦੀ ਹੈ। ਉਹਨਾਂ ਦੀ ਖਾਤਰ ਆਪਾਂ ਹੁਣ ਜੀ ਰਹੇ ਹਾਂ, ਨਾ ਕਿ ਆਪਣੀ ਖਾਤਰ ਜੀ ਰਹੇ ਹਾਂ, ਤੇ ਆਪਣੀ ਲਾਈਫ ਨੂੰ ਅੱਗੇ ਤੋਰਨ ਦੀ ਖਾਤਰ ਬਹੁਤ ਕੁਝ ਸੋਚਣਾ ਪੈ ਰਿਹਾ।
ਚਲੋ, ਮੈਂ ਤਾਂ ਇਹ ਕਹਿੰਦਾ ਜਲਦੀ ਜਲਦੀ ਸਿਹਤਮੰਦ ਸਾਨੂੰ ਤੁਸੀਂ ਜਿਮ 'ਚ ਦੁਬਾਰਾ ਦੇਖੋ, ਕੋਈ ਚੱਕਰ।
thank you. ਨਹੀਂ, ਜਿਮ ਦਾ ਸਰ ਔਖਾ ਕਿਉਂਕਿ ਸਟੰ'ਟ ਪਿਆ ਆ, ਜ਼ਿਆਦਾ ਹੁਣ ਜ਼ੋਰ ਲਾਉਣ ਨੂੰ ਨਾ ਤਾਂ ਦਿਲ ਕਰਦਾ ਨਾ ਸੋਚ ਸਕਦਾ। ਜ਼ੋਰ ਲੱਗਾ ਨਹੀਂ ਤੇ ਨਾਲੇ ਦਰਦ ਕੋਈ ਨਾ ਕੋਈ ਸ਼ੁਰੂ ਹੋ ਜਾਣੀ ਆ। ਹੁਣ ਤਾਂ ਕਹਿ ਲਓ ਕਿ ਵੀ ਘਰ ਤੋਂ ਕੋਸ਼ਿਸ਼ ਕਰਦਾ ਜਿੰਨਾ ਘੱਟ ਤੋਂ ਘੱਟ ਤੁਰਾਂ, ਉਹ ਵੀ ਮੈਂ ਸੋਚਦਾ ਹੁੰਦਾ ਕਿ ਘੱਟ ਤੁਰਾਂ ਮੈਂ।
ਜਦੋਂ ਤੁਹਾਨੂੰ ਉਦੋਂ ਲੋਕੀ ਕਹਿੰਦੇ ਹੋਣੇ ਆ, ਸ਼ਾਇਦ ਮੇਰੇ ਖਿਆਲ ਤੁਹਾਡੇ ਫਾਦਰ ਸਾਹਿਬ ਵੀ ਕਹਿੰਦੇ ਹੋਣ ਜਾਂ ਬਜ਼ੁਰਗ ਕਹਿੰਦੇ ਸੀਗੇ ਵੀ ਨਾ ਲੈ ਪ੍ਰੋਟੀਨ। ਮੈਂ ਮੈਂ ਸਾਇੰਟੀਫਿਕਲੀ ਮੈਂ ਵੀ ਕਹਿੰਦਾ ਵੀ ਮਾੜਾ ਕਿ ਨਹੀਂ ਮਾੜਾ, ਉਹ ਤਾਂ ਡਾਕਟਰਸ ਨੂੰ ਪਤਾ ਜਾਂ ਸਾਇੰਸ ਨੂੰ ਪਤਾ, ਵੀ ਜਿਹੜੇ ਗੇਮ ਕਰਦੇ ਆ ਉਹ ਲੈਂਦੇ ਨੇ, ਜਾਂ ਕਈ ਗੇਮ ਨਹੀਂ ਵੀ ਕਰਦੇ ਤਾਂ ਵੀ ਪ੍ਰੋਟੀਨ ਪਾਊਡਰ ਲੈਂਦੇ ਹੀ ਆ ਉਹ। ਤੇ ਸਟੀਰੋਇਡ ਮਾੜਾ ਉਹ ਤਾਂ ਪਤਾ, ਉਹ ਤਾਂ ਬੋਡੀ ਬਿਲਡਰ ਵੀ ਕਹਿੰਦੇ ਸਟੀਰੋਇਡ ਜਿਹੜਾ ਮਾੜਾ। ਤੇ ਬਟ ਇਹ ਗੱਲ ਕਵਾਂਗਾ ਵੀ ਮਾੜਾ ਚੰਗਾ ਉਹਦੀ ਗੱਲ ਨਹੀਂ, ਪਰ ਕਈ ਵਾਰੀ ਇਹ ਨਹੀਂ ਹੁੰਦਾ ਵੀ ਜਦੋਂ ਤੁਹਾਨੂੰ ਉਦੋਂ ਬਜ਼ੁਰਗ ਜਾਂ ਕੋਈ ਹੋਰ ਵੱਡਾ ਭਰਾ ਜਾਂ ਕੋਈ ਕਹਿ ਦਿੰਦਾ ਸੀ ਵੀ ਨਾ ਲਿਆ ਕਰ, ਉਹ ਤੁਸੀਂ ਉਹਨੂੰ ਕਹਿੰਦੇ ਹੋਣੇ ਹੋ ਵੀ ਯਾਰ ਕੁਛ ਨਹੀਂ ਹੁੰਦਾ ਇਹਦੇ ਨਾਲ, ਮੈਂ ਸਹੀ ਆ, ਦੇਖ ਮੈਂ ਕਿੰਨਾ ਸਿਹਤਮੰਦ ਆ।
ਉਹ ਕਹਾਵਤ ਆ ਨਾ ਸਰ, ਮੱਛੀ ਪੱਥਰ ਚੱਟ ਕੇ ਮੁੜਦੀ, ਉੱਦਾਂ ਨਹੀਂ ਮੁੜਦੀ। ਹੁਣ ਆ ਦੇਖ ਲਿਆ, ਹੁਣ ਮੈਂ ਇਹ ਹੈ ਕਿ ਫਰਦਰ ਜੇ ਮੇਰਾ ਬੱਚਾ ਕਹੂਗਾ ਮੈਂ ਜਿੰਮ ਕਰਨਾ, ਮੈਂ ਤਾਂ ਉਹਨੂੰ ਨੂੰ ਗਾਈਡ ਕਰੂੰਗਾ। ਮੈਂ ਤੁਹਾਨੂੰ ਕਹੂੰਗਾ ਵੀ ਜਿਹਨੂੰ ਕਹਿ ਦਿੰਦੇ ਹੁੰਦੇ ਸੀਗੇ ਕਿ ਵੀ ਸੁੱਕੀ ਮਿਹਨਤ ਲਾ ਲਓ, ਆਹ ਨਾ ਕਰੋ, ਆਪਣੇ ਬਦਾਮ ਪਿਸਤੇ ਵਗੈਰਾ ਇਹ ਚੀਜ਼ਾਂ ਖਾ ਲਓ, ਪ੍ਰੋਟੀਨ ਵੱਲ ਨੂੰ ਕੋਸ਼ਿਸ਼ ਕਰੋ ਘੱਟ ਤੋਂ ਘੱਟ ਸੋਚਣ ਦੀ, ਘੱਟ ਤੋਂ ਘੱਟ ਸੋਚਿਆ ਜਾਵੇ ਤੇ ਹੋਰ ਬਹੁਤ ਚੀਜ਼ਾਂ ਹੈਗੀਆਂ। ਇਹ ਕੋਈ ਹੱਲ ਨਹੀਂ ਹੈ, ਇਹ ਹੱਲ ਨਹੀਂ ਹੈ, ਹੈ ਹੱਲ ਨਹੀਂ ਹੈ। Thank you.
ਇਸ ਮਰੀਜ਼ ਨੇ ਹਸਪਤਾਲਾਂ ਵਿੱਚ ਬਹੁਤ ਪੈਸੇ ਖਰਾਬ ਕੀਤੇ। ਇਹਨਾਂ ਮੁਤਾਬਕ ਜਦੋਂ ਤੋਂ ਵੈਦ ਐਚ ਐਸ ਬਾਵਾ ਕੋਲ ਆਏ ਨੇ, ਉਹਨਾਂ ਦੀ ਜਾਨਲੇਵਾ ਬਿਮਾਰੀ ਕਾਫੀ ਹੱਦ ਤੱਕ ਠੀਕ ਹੋ ਗਈ ਹੈ। ਵੈਦ ਬਾਵਾ ਆਯੁਰਵੈਦਿਕ ਢੰਗ ਨਾਲ ਖਾਸ ਕਰ ਦਿਲ ਦੇ ਮਰੀਜ਼ਾਂ ਦਾ ਇਲਾਜ ਕਰਦੇ ਨੇ, ਕਾੜਾ ਪਿਲਾਉਂਦੇ ਨੇ। ਹਜ਼ਾਰਾਂ ਮਰੀਜ਼ ਹੁਣ ਤੱਕ ਠੀਕ ਹੋ ਗਏ ਨੇ। ਤੁਸੀਂ ਵੀ ਵੈਦ ਜੀ ਕੋਲ ਆਉਣਾ ਚਾਹੁੰਦੇ ਹੋ ਤਾਂ ਇਹਨਾਂ ਨੰਬਰਾਂ ਉੱਤੇ ਆਪਣਾ ਟੋਕਨ ਬੁੱਕ ਕਰਵਾ ਕੇ ਵੈਦ ਐਚ ਐਸ ਬਾਵਾ ਨੂੰ ਮਿਲਣ ਦਾ ਸਮਾਂ ਤੈਅ ਕਰ ਸਕਦੇ ਹੋ।